ਕੀ ਹਾਲ ਹੈ?
ਹੁਣ ਚੱਲ।
ਠੀਕ ਹੈ, ਦੇਖਦਾ ਆਇਆ ਅੰਦਰ ਦੇਖੀਏ ਮਾੜਾ ਜਿਹਾ।
ਸਪਰਿੰਗ ਰੋਲ, ਮੋਮੋਸ ਬੋਲੋ।
ਇਹ ਪਾਜੀ ਵੀ ਆਏ ਅੰਦਰ, ਦੇਖ ਲਿਆ ਤਾਂ ਆਇਓ, ਹਮੇ ਵੀ ਦੇਖ ਲਈਏ ਮਾੜਾ ਜਿਹਾ, ਲੋਕਾਂ ਨੂੰ ਦਿਖਾ ਦਈਏ ਨਾਲੇ।
ਹਾਂਜੀ ਹਾਂ, ਦੇਖ ਲੈ। ਚਲੋ ਆ ਜਾਓ,
ਆਇਓ, ਆ ਦੇ ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਟਾਇਲਟ ਟਾਇਲ ਲੱਗੀ ਹੋਈ ਹੈ।
ਤੇਰੀ
ਬਾਥਰੂਮ ਵਿੱਚ ਟਾਇਲਟ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਢੱਕਣ ਉੱਪਰ ਬਣਨੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
ਵੈਰੀ ਨਾਈਸ, ਯਹਾਂ ਸੇ ਆਹ ਵੈਰੀ ਗੁੱਡ।
नहीं, हम सफाई करनी है।
ਆਹ ਦੇਖ ਲਓ।
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे? ये तो बताओ।
नहीं, अभी तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
नहीं, हाँ तो मेरे लिए बताओ, सारी तोड़ भंन दोबारा कर दोगे?
ਕਰ ਦੂੰਗਾ।
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਅੱਗੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ
ਵੈਰੀ ਗੁੱਡ।
ਓ ਮਾਈ ਗੋਡ।
ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ ਇੱਧਰ ਦੇਖ ਰਵੀ, ਹਲੇ ਤਾਂ ਨਾ ਕੁਝ ਵੀ ਨਹੀਂ ਹੈ ਇੱਥੇ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆਹ ਦੇਖੋ,
ਹਾਂ, ਇੱਧਰ ਦੇਖ। ਆਹਾ,
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਆ ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਿਹਾ।
ਆਹ ਲਓ, ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ
ਇੱਧਰ ਦੇਖੋ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ।
ਹਾਏ ਹਾਏ ਹਾਏ,
ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ
ਆਹ ਆ ਪਿਆ ਲੈ ਸਪਰਿੰਗ ਰੋਲ।
ਰੋਲ ਹਰ ਮੋਮੋਸ ਨਹੀਂ ਖਾਣੇ।
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ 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 ਹੋ,
ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਆ ਦੇਖ ਲੋ, ਆ ਦੇਖੀ, ਚੂਹੇ
ਇਹ
ਆਹ ਲਓ,
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਓ ਮਾਈ ਗॉड।
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ। ਕਿਹਾ ਸਾਰੇ ਕਹਿੰਦੇ ਆਰਡਰ ਮਾ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਨੀ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਆ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ ਆ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਖਜ਼ਾਨਾ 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 ਖਜ਼ਾਨਾ। ਵਾਹ ਜੀ ਵਾਹ, ਪੂਰੀ ਹੈ ਆ ਦਰਬਾਰੇ ਕੇ ਘਰ ਵੀ ਲੱਗ
ਆਹ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ ਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ, ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆਹ ਚਿਕਨ ਹੈ ਜੀ, ਦੇਖੋ
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਾ ਬਣ। ਹਾਂ, ਇੱਕ रवि जी फेंकना है, एक क्या गन ले आना है क्या रवि जी?